ਮੈਂ ਸਵੇਰ ਆ ਸਾਹਮਣੇ ਕਾਊਂਟਰ ਚੁੱਕ ਕੇ ਉਹਨਾਂ ਨੇ ਮੇਰੇ ਥੜੇ ਰੱਖਿਆ ਸੀ ਤੇ ਜਦੋਂ ਮੈਂ ਵੇਖਿਆ ਛੜਾ ਇੰਨਾ ਤਾਂ ਚੁੱਕਿਆ ਹੀ ਤੇ ਮੈਂ ਮੇਰਾ ਚੋਰੀ ਹੋ ਗਈ ਹੈ ਉਹ ਮੈਂ ਚੁੱਕਿਆ ਤੇ ਅੰਦਰ ਤੇ ਮੇਰੇ ਗਲੇ ਚਾਰੇ ਤਾਰੇ ਟੁੱਟੇ ਸੀ ੱਡੇ ਦੇ ਵੀ ਤੇ ਜਦੋਂ ਮੈਂ ਬਾਅਦ ਚ ਵੇਖਿਆ ਤੇ ਮੇਰੇ ਘਿਓ ਦੇ ਖਾਨੇ ਸਾਰੇ ਖਾਲੀ ਸੀ ਤੇ ਫ੍ਰਿਜ ਚੋਂ ਵੀ ਉਹਨਾਂ ਘਿਓ ਕੱਢਿਆ ਮੱਖਣ ਕੱਢਿਆ ਤੇ ਕੀ ਕੀ ਲੈ ਕੇ ਗਏ ਉਹ ਮੱਖਣ ਕੋਈ 2-3 ਲੱਖ ਰੁਪਈਆ ਨਾਲ ਸੀਗਾ ਕੋਈ ਲਗਭਗ 70-80 ਕਿਲੋ ਘਿਓ ਹੀਗਾ ਦੱਬੇ ਤੇ ਖੁੱਲਾ ਕੋਈ 15 20 ਕਿਲੋ ਮੱਖਣੀ ਟੋਟਲ ਕਿੰਨਾ ਕ ਨੁਕਸਾਨ ਕੋਈ ਸਵਾ ਦੋ 2.5 ਲੱਖ ਦੇਰ ਕਿ ਨੁਕਸਾਨ ਹੋਇਆ ਦਿਖਾ ਕੇ ਰਿਪੋਰਟ ਦੇ ਕੇ ਆਈ ਪੁਲਿਸ ਦੇਖੇ ਬੁੱਲ ਸੇ ਦੋ ਬੰਦੇ ਆਏ ਸੀਗੇ ਕੀ ਮਾਰਦੇ ਚੌਂਕ ਤੇ ਦੋ ਆਏ ਬੰਦਾ ਲੁੱਲ ਕੇ ਮੈਂ ਮੇਰੀ ਮੰਗਿਆ ਵੀ ਇਹ ਚੋਰ ਫੜੇ ਜਾਂਦੇ ਉਹਨਾਂ ਨੂੰ ਪੂਰੀ ਸਜ਼ਾ ਦਿੱਤੀ ਜਾਵੇ ਮੇਰਾ ਕੈਸ਼ ਵੀ ਵਾਪਸੀ ਦਾ ਜਾਵੇ ਤੇ ਮੇਰਾ ਘਿਓ ਵੀ ਵਾਪਸੀ ਦਾ ਜਾਵੇ ਜੀ ਬੀਤੀ ਰਾਤ ਅਸੀਂ ਸਾਰੇ ਦੁਕਾਨਦਾਰ ਚੌਪੜਾ ਚੌਂਕ ਦੇ ਖੜੇ ਆ ਜੀ ਤੇ ਬੀਤੀ ਰਾਤ ਸਾਡੇ ਗਵਾਂਢੀ ਕਾਲਾ ਡੇਰੀ ਦੇ ਉੱਤੇ ਚੋਰੀ ਹੋਈ ਆ ਜਿਹਦੇ ਵਿੱਚ ਸਵਾ ਦੋ ਲੱਖ ਰੁਪਈਆ ਨਗਦ ਲੈ ਗਏ ਤੇ 60 ਕਿਲੋ ਘਿਓ ਲੈ ਗਏ ਆ ਤੇ ਚੌਪੜਾ ਚੌਂਕ ਜਿਹੜਾ ਵਾ ਫਟੇਗੜ ਚੋਰੀਆਂ ਦਾ ਦਿਲ ਕਿਹਾ ਜਾਂਦਾ ਵਾ ਅਸੀਂ ਜਦੋਂ ਫੇਰੇ ਆਏ ਫੋਨ ਆਇਆ ਇਹਨਾਂ ਦਾ ਸ਼ਾਰ ਆਂਦਾ ਕਿ ਚੋਰੀ ਹੋ ਗਈ ਆ ਆ ਕੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ ਉਹਦੇ ਵਿੱਚ ਵੇਖਿਆ ਕਿ ਚੋਰ ਆਇਆ ਉਹਨੇ ਤਾਲਾ ਤੋੜਿਆ ਸ਼ਟਰ ਤੋੜਿਆ ਪਰ ਉਹ ਬੇਖੌਫ ਹੋ ਕੇ ਉਹਨੇ ਆਪਣਾ ਸਾਰਾ ਕੰਮ ਕੀਤਾ ਸੀਸੀਟੀਵੀ ਕੈਮਰਾ ਤੁਸੀਂ ਚੈੱਕ ਕਰੋਗੇ ਤਾਂ 20 ਮਿੰਟੋਂ ਨੇ ਬੰਦੇ ਨੇ ਅੰਦਰ ਲਾਏ ਆ ਲਾ ਕੇ ਪੂਰੀ ਰੀਜ ਦੇ ਨਾਲ ਉਹਨੇ ਦੋ ਤੋੜੇ ਘੋਦੇ ਭਰੇ ਆ ਸਾਰੇ ਗੱਲੇ ਤੋੜੇ ਆ ਪੈਸੇ ਕੱਢ ਕੇ ਖੜੇ ਆ ਔਰ ਉਹਦੀ ਹਰਕਤਾਂ ਤੋਂ ਇਹ ਲੱਗ ਰਿਹਾ ਪਈ ਉਹਨੂੰ ਕਿਸੇ ਕਿਸਮ ਦਾ ਕੋਈ ਖੌਫ ਹੀ ਨਹੀਂ ਹੈਗਾ ਅੱਗੇ ਪੁਲਿਸ ਦੀਆਂ ਗੱਡੀਆਂ ਦੋ ਇੱਥੋਂ ਲੰਘਦੀਆਂ ਹੁੰਦੀਆਂ ਸੀਗੀਆਂ ਜੋ ਕਿ ਪਿਛਲੇ ਸਮੇਂ ਤੋਂ ਹੁਣ ਨਹੀਂ ਲੰਘ ਰਹੀਆਂ ਤੇ ਸਾਡੀ ਸਾਰੇ ਦੁਕਾਨਦਾਰਾਂ ਦੀ ਇਹ ਮੰਗ ਹੈ ਕਿ ਸਾਡੇ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਇੱਥੇ ਪੁਲਸ ਦੀ ਗੱਡੀ ਜਿਹੜੀ ਐ ਇੱਕ ਤਨਾਤ ਕੀਤੀ ਜਾਵੇ ਜਾਂ ਪੀਸੀਆ ਦੀ ਟੀਮ ਤਨਾਤ ਕੀਤੀ ਜਾਵੇ ਤਾਂ ਜੋ ਇੱਥੋਂ ਦੇ ਚੋਪੜਾ ਚਾਉਂਦੇ ਦੁਕਾਨਦਾਰ ਆ ਨਿਸ਼ਚਿੰਤ ਹੋ ਕੇ ਆਪਣੀਆਂ ਦੁਕਾਨਦਾਰੀਆਂ ਕਰ ਸਕਣ। ਮੈਂ ਕੁਲਵਿੰਦਰ ਲਾੜੀ ਨਾ ਆ ਜੀ ਮਰਾ। ਹੈ ਮੇਨ ਬਜ਼ਾਰ ਚ ਆ ਲੱਗੇ ਇਹ ਦੁਕਾਨ ਆ ਸਾਡੀ। ਦੇਖੋ ਜੀ ਇਹ ਰਾਤ ਨੂੰ ਇਹ ਕੰਮ ਜਿਹੜਾ ਆ ਚੰਗਾ ਨਹੀਂ ਲੱਗਦਾ ਸ਼ਹਿਰਦਾਰੀ ਆ। ਵੇਖੋ ਇਹ ਬਾਜ਼ਾਰ ਦੇ ਵਿੱਚ ਕੋਈ ਵੀ ਇੱਥੇ ਗਸ਼ਤ ਨਹੀਂ ਕਰਦਾ ਇੱਥੇ ਪੁਲਸ ਵਾਲਾ। ਸ਼ਹਿਰਦਾਰ ਦੇ ਵਿੱਚ ਸਾਰੇ ਬਾਜ਼ਾਰ ਕੁਪਸ਼ ਕੇ ਵੇਰ ਲੋ। ਨਾ ਕੋਈ ਦਿਨੇ ਕਰਦਾ ਨਾ ਕੋਈ ਰਾਤ ਨੂੰ ਕਰਦਾ ਹੀ ਕਦੀ ਵੇਖੀ ਨਹੀਂ ਇੱਥੇ ਪੁਲਿਸ ਹੁੰਦੀ ਆ ਕਿ ਨਹੀਂ ਆਂਦੀ ਸਾਰੇ ਬਿਜਾਰ ਕੇ ਪੁੱਛ ਕੇ ਵੇਖ ਲੋ ਸਾਰੇ ਸ਼ਹਿਰ ਚ ਘੁੰਮ ਕੇ ਵੇਖ ਲੋ ਕਿਤੇ ਨਾਕਾ ਨਹੀਂ ਜੇ ਲੱਗਾ ਜਿਹੜਾ ਮਰਜ਼ੀ ਕੋਈ ਵਾਰਦਾਤ ਕਰਕੇ ਜਿੱਥੇ ਮੱਦੀ ਜਾ ਸਕਦਾ ਵਾ ਠੀਕ ਨਹੀਂ ਗੱਲ ਇੱਥੇ ਕਿਸੇ ਨੂੰ ਡਰ ਹੀ ਨਹੀਂ ਹੈਗਾ ਕਿੰਨੀਆਂ ਚੋਰੀਆਂ ਹੋਦੀਆਂ ਇੱਥੇ ਫਦੇ ਘੜਚਾ ਦੋ 2.5 ਲੱਖ ਦਾ ਨੁਕਸਾਨ ਹੋ ਗਿਆ ਇਹ ਕੌਣ ਭਰੇਗਾ ਇਹ ਚੋ ਜਿਹੜਾ ਬਾਜ਼ਾਰ ਵਾਲਿਆਂ ਦੁਕਾਨਦਾਰਾਂ ਨੇ ਚੁੱਕੀ ਜਾਣੀ ਸੀ ਅੱਜ ਆ ਚੌਕੀਦਾਰ ਜੀ ਨਹੀਂ ਰੱਖਿਆ ਜੀ